ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੋਹਲ ਠੱਠੀ ਪੁੱਜੇ ਹਾਂ। ਵੀਰ ਮਨਪ੍ਰੀਤ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ, ਠੀਕ ਹੈ ਜੀ। ਸੋ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਬਾਕੀ ਐਨੀਮਲ ਜਿਹੜਾ ਵੀ ਪਸੰਦ ਆਊਗਾ, ਪਸ਼ੂ ਦੋਨੋਂ ਸੋਏ ਸਵਾਏ ਆ। ਇੱਕ ਥੋੜੇ ਦਿਨਾਂ ਦੇ ਵਿੱਚ ਆ ਵੈੜ, ਠੀਕ ਹੈ ਜੀ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਆ। ਇੱਕ ਜਸਟ ਦੋਸਤੋ ਅੱਜ ਹੀ ਸੂਈ ਆ, ਠੀਕ ਆ ਜੀ। 29 ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਬਿਲਕੁਲ ਅੱਜ ਹੀ ਮਾਰਨਿੰਗ ਜਿਹੜੀ ਜਾਂ ਦੁਪਹਿਰੇ ਸੂਈ ਹੈ ਜਾਂ 2-4 ਘੰਟੇ ਹੋ ਗਏ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਜਿਹੜੀ ਅੱਜ ਬਿਲਕੁਲ ਤਾਜੀ ਸੱਜਰ ਸੂਈ, ਇਹਦੇ ਮਗਰ ਵੱਛੀ ਫੀਮੇਲ ਕਾਫ ਆ, ਤੇ ਜਿਹੜੀ ਦੋਸਤੋ ਆ ਦਿਨਾਂ ਦੇ ਵਿੱਚ ਸੂਈ ਆ, ਠੀਕ ਆ ਜੀ, ਇਹਦੇ ਮਗਰ ਮੇਲ ਕਾਫ ਆ। ਤੇ ਪਿੰਡ ਸੋਹਲ ਠੱਠੀ ਤੁਸੀਂ ਵਿਜ਼ਿਟ ਕਰਨੀ ਆ। ਇਹ ਪਿੰਡ ਦੋਸਤੋ ਬਿਲਕੁਲ ਨੇੜੇ ਝਬਾਲ ਦੇ ਰਹਿ ਜਾਂਦਾ, ਝਬਾਲ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਆ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ 12-14 ਕਿਲੋਮੀਟਰ ਦੀ ਦੂਰੀ ਆ ਸਾਰੀ। ਗੱਲਬਾਤ ਕਰਦੇ ਆ ਵੀਰ ਮਨਪ੍ਰੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਦੋਨਾਂ ਵੈੜਾਂ ਦੀ। ਸਭ ਤੋਂ ਪਹਿਲਾਂ ਵੀਰ ਮਨਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਮਨਪ੍ਰੀਤ, ਇੱਕ ਜਿਹੜਾ ਐਡਰੈਸ ਆਪਣਾ ਤੁਸੀਂ ਵੀ ਆਪਣੇ ਭੈਣ ਭਰਾਵਾਂ ਨੂੰ ਮਤਲਬ ਕਲੀਅਰ ਕਰ ਦਈਏ, ਥੋੜਾ ਜਿਹਾ ਕਨਫਰਮ ਕਰਾ ਦਈਏ। ਪਿੰਡ ਸੋਹਲ ਠੱਠੀ ਆ ਗਿਆ।
ਹਾਂਜੀ ਹਾਂਜੀ, ਪਿੰਡ ਠੱਠੀ।
ਇਹ ਨੇੜੇ ਝਬਾਲ ਤੇ ਰਹਿ ਜਾਂਦਾ।
ਝਬਾਲ ਤੋਂ ਨੇੜੇ ਪੈਣਾ।
ਠੀਕ ਹੈ ਜੀ। ਭਿੱਖੀਵਿੰਡ ਵੀ ਇੱਥੋਂ ਕੋਈ ਦੂਰੀ ਕੋਈ 12-14 ਕਿਲੋਮੀਟਰ ਹੋਊਗੀ।
ਹਾਂਜੀ ਹਾਂਜੀ।
ਤੇ ਤਰਨਤਾਰਨ ਸਾਹਿਬ ਤੋਂ ਕਿਸੇ ਵੀਰ ਨੇ ਆਉਣਾ ਸਿੱਧਾ ਝਬਾਲ ਵਾਇਆ, ਤੇ ਕਿੰਨੀ ਤਰਨਤਾਰਨ ਸਾਹਿਬ ਤੋਂ ਕਿੰਨੀ ਕੁ ਦੂਰੀ ਹੈ?
18-20 ਕਿਲੋਮੀਟਰ।
18-20 ਕਿਲੋਮੀਟਰ। ਅੱਛਾ ਵੀਰ, ਵੈੜਾਂ ਦੋਨੋਂ ਆਪਾਂ ਸੇਲ ਕਰਦੇ ਆ। ਇੱਕ ਤਾਂ ਜਿਹੜੀ ਅੱਜ ਹੀ ਸੂਈ ਆਪਣੇ ਕੋਲ, ਇਹ ਕ੍ਰੋਸ ਅੰਗ ਦੇ ਵਿੱਚ ਕੋਈ ਜਰਸੀ ਜਾਂ ਐਰ ਸ਼ਹਿਰ ਦਾ ਕ੍ਰੋਸ ਮੰਨ ਲਈ, ਇਹ ਅੱਜ ਹੀ ਸੂਈ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਵੈਸੇ ਨੂੰ ਸੂਈ ਨੂੰ?
ਇਹ 8 ਵਜੇ ਦੀ ਸੂਈ।
ਅੱਜ ਮਾਰਨਿੰਗ 8 ਵਜੇ ਸੂਈ ਆ। ਤੇ ਜਿਹੜੀ ਆਪਣੇ ਕੋਲ ਵੱਡੀ ਗਾਂ ਖੜੀ ਆ, ਇਹ ਕਿੰਨੇ ਕੁ ਟਾਈਮ ਦੀ ਸੂਈ?
16-18 ਦਿਨ ਹੋ ਗਏ ਸੂਈ।
ਠੀਕ ਹੈ ਜੀ। ਤਾਂ ਦੋਸਤੋ 16, 17, 18 ਕੁ ਦਿਨ ਹੋ ਗਏ, ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਵਾਂਗੇ। ਸੋ ਸਟਾਰਟਿੰਗ ਜਿਹੜੀ ਇੱਕ ਸ਼ੁਰੂਆਤ ਉਹ ਪਹਿਲੇ ਨੰਬਰ ਤੋਂ ਆਪਾਂ ਇਸੇ ਵੈੜ ਤੋਂ ਕਰਦੇ ਹਾਂ, ਠੀਕ ਹੈ ਜੀ। ਤੇ ਇਹ ਦੋਸਤੋ ਅੱਜ ਮਾਰਨਿੰਗ 8 ਵਜੇ ਸੂਈ ਆ ਤੇ ਮਗਰ ਦੇ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਗਿੱਲੇ ਨਾੜੂ ਨਾਲ ਬੱਚਾ। ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਆਪਾਂ ਲਾਗਿਓਂ ਦਿਖਾ ਦਈਏ, ਠੀਕ ਹੈ ਜੀ। ਆਹ ਦੇਖੋ, ਸੋ ਆਹ ਬੱਚਾ ਫੀਮੇਲ ਕਾਫ ਆ, ਠੀਕ ਹੈ ਜੀ। ਬਾਕੀ ਐਰ ਸ਼ਹਿਰ ਦਾ ਤੇ ਕਿਤੇ ਨਾ ਕਿਤੇ ਦੋਸਤੋ ਜਰਸੀ ਦਾ ਕ੍ਰੋਸ ਅੰਗ ਆ। ਇਹ ਮਨਪ੍ਰੀਤ ਭਾਈ ਆਪਣੀ ਹੈ ਘਰ ਦੀ ਆ, ਘਰੇਲੂ ਘਰ ਦੀ ਵੈੜ ਹੀ ਆ?
ਹਾਂਜੀ ਹਾਂਜੀ।
ਕਿਉਂਕਿ ਆਪਣਾ ਮੈਨੂੰ ਤਾਂ ਕੋਈ ਵਪਾਰ ਦਾ ਤਾਂ ਕੰਮ ਹੀ ਨਹੀਂ ਹੈਗਾ ਕੋਈ।
ਨਹੀਂ ਨਹੀਂ, ਵਪਾਰ।
ਜਿੰਨੇ ਐਨੀਮਲ ਵੀ ਰੱਖੇ ਮੈਨੂੰ ਤਾਂ ਸਾਰੇ ਆਪਣੇ ਟੋਟਲੀ ਘਰ ਦੇ ਪਸ਼ੂ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਵੀਰ ਕੋਈ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਦੱਸ ਦਿਓ ਆਪਣੇ ਵੀਰਾਂ ਨੂੰ ਵੀ ਕਿੰਨੀ ਕੁ ਜਿਹੜੀ ਦੁੱਧ ਚਵਾਈ।
ਇਹ 17-18 ਦੇ ਚੱਲਦੀ ਹੈ।
17 18।
ਠੀਕ ਜਿਹੜਾ।
ਠੀਕ ਹੈ ਜੀ। ਤਾਂ ਦੋਸਤੋ 17 18 ਲੀਟਰ ਪੀਕ ਵੀਰਾਂ ਦਾ ਵੀ ਇਹ ਦੁੱਧ ਚਵਾਉਂਦੀ ਆ। ਕੋਈ 20 25 ਦਿਨਾਂ ਦੀ ਗੱਲ ਕਰੀਏ ਤੇ 18 17 ਲੀਟਰ ਮਿਲਕਿੰਗ ਜਿਹੜੀ ਆ ਪਿਛਲੇ ਸੂਬਿਆਂ ਦੇ ਵਿੱਚ ਇਹਨੇ ਕਰਵਾਈ ਆ। ਤੇ ਜੇਰ ਜੂਰ ਪੈ ਗਈ ਸੀ ਵੀਰ ਟੋਟਲ?
ਹਾਂਜੀ, ਜੇਰ ਪੈ ਗਈ ਜੀ।
ਠੀਕ ਹੈ ਜੀ। ਸੋ ਜੇਰ ਜੂਰ ਜਿਹੜੀ ਦੋਸਤੋ ਪੈ ਗਈ ਹੈ, ਠੀਕ ਹੈ ਜੀ, ਆਪਾਂ ਤੁਹਾਨੂੰ ਉਹ ਵੀ ਜੇਰ ਵੀ ਪ੍ਰੋਪਰ ਦਿਖਾ ਦਾਂਗੇ। ਤੇ 8 ਵਜੇ ਸੂਈ ਆ, ਹੁਣ ਤਕਰੀਬਨ ਕੋਈ ਸਮਾਂ ਇੱਕ ਵਾਰੀ ਤੁਸੀਂ ਨੋਟ ਕਰ ਲਓ, ਕੋਈ 1 ਠੀਕ ਆ ਜੀ। 1:15 ਦਾ ਜਿਹੜਾ ਹੁਣ ਸਮਾਂ ਹੈ ਤੇ ਬਾਕੀ ਇੱਕ ਵਾਰੀ ਸੂਸਵਾ ਦੇ ਵਿੱਚ ਇਹ ਵੈੜ ਆਈ ਹੈ, ਠੀਕ ਆ ਜੀ। ਬਾਕੀ ਫਿਰ ਵੀ ਚੰਗੀ ਸੇਵਾ ਦੇ ਵਿੱਚ ਰਹਿਣ ਕਰਕੇ, ਠੀਕ ਆ ਜੀ, ਜ਼ਿਆਦਾ ਕੋਈ ਟੁੱਟਿਆ ਜਿਹਾ ਪਸ਼ੂ ਨਜ਼ਰ ਨਹੀਂ ਆਉਂਦਾਗਾ, ਠੀਕ ਆ ਵੀ ਜਿਵੇਂ ਠੱਪਾ ਜਿਹਾ ਪਸ਼ੂ ਲਾ ਜਾਂਦਾ, ਤਹਿ ਜੀ ਲਾ ਜਾਂਦਾ, ਉਹ ਏਡੀ ਨਜ਼ਰ ਨਹੀਂ ਆਉਂਦੀ ਗੀ, ਠੀਕ ਆ ਜੀ, ਕਿਉਂਕਿ ਪਸ਼ੂ ਆਪ ਰਾਜੀ ਸੀਗਾ। ਤੇ ਬਾਕੀ ਥਣ ਲੇਵਾ ਬਹੁਤ ਸੋਹਣਾ, ਵਿਰਲ ਵੰਡ ਚੰਗੀ ਆਪਸੀ ਥਣਾਂ ਦੀ। ਆਹ ਕਰੋ ਚੈੱਕ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਤੇ ਬਾਕੀ ਚਵਾਈ ਜਿਹੜੀ ਆ ਦੋਸਤੋ, ਬਿਲਕੁਲ ਹੁਣ ਸੂਣ ਤੋਂ ਬਾਅਦ ਕੋਈ ਵੀਰ ਆਪਣੀ 2 ਕਿਲੋ 4 ਕਿਲੋ ਭਰਾ ਕੇ ਤਸੱਲੀ ਕਰ ਸਕਦਾ। ਅਡਰ ਕੁਆਲਿਟੀ ਚੰਗੀ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਥੋੜਾ ਜਿਹਾ ਤੋਰ ਕੇ ਦਿਖਾ ਦਿੰਨੇ ਆ। ਆ ਲਿਆਓ ਵੀਰ, ਖੋਲ ਕੇ ਦਿਖਾ ਦਈਏ। ਸੋ 16 17, 16 17, 18 ਲੀਟਰ ਦੋਸਤੋ ਦੂਜੇ ਸੂਬੇ ਦੇ ਵਿੱਚ ਕਹਿ ਲਓ ਜਾਂ ਪਿਛਲੇ ਸੂਬਿਆਂ ਦੇ ਵਿੱਚ ਕਹਿ ਲਓ, ਠੀਕ ਆ ਜੀ, ਵੀ ਦੁੱਧ ਚਵਾਇਆ ਹੈ ਇਸ ਵੈੜ ਨੇ, ਠੀਕ ਆ। ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਵੀ ਜਿੱਡਾ ਥਣ ਭਾਂਡਾ ਕਰਮ ਵਾਲੀ ਨੂੰ ਲੱਗਾ, ਠੀਕ ਆ, ਸੋ ਚੰਗੀ ਉਮੀਦ ਕਰ ਸਕਦੇ ਹਾਂ। ਇੱਕ ਵਾਰੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਸੱਜੇ ਖੱਬਿਓਂ ਸਾਰੇ ਬੰਨਿਓਂ ਤੋਰ ਕੇ ਦਿਖਾ ਰਹੇ ਹਾਂ। ਆ ਲਓ ਜੀ। ਤੇ ਇੱਕ ਗੱਲ ਹੋਰ ਥੋੜੀ ਜਿਹੀ ਨੋਟ ਕਰਾ ਦਿੰਦੇ ਆ, ਬਾਅਦ ਵਿੱਚ ਕਈ ਵੀਰ ਡਾਊਟ ਕਰਦੇ ਆ, ਠੀਕ ਆ ਜੀ। ਜੇਰ ਪ੍ਰੋਪਰ ਆਪਾਂ ਦਿਖਾ ਦਿੰਦੇ ਆ। ਵੀਰ ਮਨਪ੍ਰੀਤ ਵੀ ਦੱਸਣ ਡਿਆ ਸੀਗਾ ਵੀ ਜੇਰ ਪੈ ਚੁੱਕੀ ਸੀਗੀ। ਕਈ ਵਾਰ ਥੋੜਾ ਜਿਹਾ ਪਸ਼ੂ ਉੱਠਣ ਕਰਕੇ ਤੇ ਮਾੜਾ ਜਿਹਾ ਕੋਈ ਜੇਰ ਦਾ ਲੜ ਜਿਹੜਾ ਦੋਸਤੋ ਟੁੱਟ ਗਿਆ ਸੀਗਾ ਤੇ ਬੈਠੀ ਸੀ, ਉੱਠਣ ਲੱਗਿਆ ਲੜ ਜਿਹਾ ਟੁੱਟ ਗਿਆ ਤੇ ਮਾੜੀ ਜੀ ਕੋਈ ਲੜ ਜਿਹਾ ਲਮਕਦਾ, ਠੀਕ ਆ। ਤੇ ਜੇਰ ਆਪਾਂ ਤੁਹਾਨੂੰ ਦਿਖਾ ਵੀ ਦਵਾਂਗੇ ਪਈ, ਠੀਕ ਆ ਜੀ। ਥੋੜਾ ਬਹੁਤਾ ਕੋਈ ਟੋਟਾ ਅੰਦਰ ਹੈਗਾ, ਉਹ ਵੀ ਤਕਰੀਬਨ ਨਿਕਲ ਹੀ ਆਉਣਾ ਬਾਹਰ, ਠੀਕ ਆ ਜੀ। ਉਹਦੀ ਦਵਾਈ ਦਵੂਈ ਦਾ ਟ੍ਰੀਟਮੈਂਟ ਵੀਰ ਨੇ ਦਿੱਤਾ ਹੈਗਾ ਗਰਮ ਕੋਈ ਵੀ। ਤੇ ਵੀਰ ਮਨਪ੍ਰੀਤ, ਦਵਾਂਗੇ ਕਿੰਨੇ ਦੀ ਆਪਾਂ ਬਈ? ਯੈਸ ਨੋ ਜੀ ਗੱਲਬਾਤ ਵੀ ਹਾਂ ਨਾ ਕਿੱਥੋਂ ਤੱਕ ਹੋਊਗੀ, ਡਿਮਾਂਡ ਕੀ ਕਰਦੇ ਆ?
ਮੁੱਲ ਕਰਦੇ ਆਪਾਂ ਇਹਦਾ 55,000, 50,000 ਚ ਮੰਨ
ਹਾਂਜੀ, 50,000 ਚੋਂ।
ਹਾਂਜੀ।
ਠੀਕ ਹੈ ਜੀ। ਲਓ ਵੀ 55,000 ਦੋਸਤੋ ਇਹਦੀ ਡਿਮਾਂਡ ਆ ਤੇ 50,000 ਲੈ ਦੇ ਆ, ਠੀਕ ਆ ਜੀ। ਉਹਦੇ ਚ ਛੋਟ ਛੱਪਾ ਹੋ ਜਾਊਗਾ, ਕੋਈ ਵੀ ਵੀਰ ਤੁਸੀਂ ਆਉਂਦੇ ਹੋ, ਠੀਕ ਆ ਜੀ, ਸੌਦਾ ਕਰਦੇ ਹੋ ਤੇ ਬਾਕੀ ਥੋੜਾ ਬਹੁਤਾ ਵਿੱਚੋਂ ਲੈਸ ਹੋ ਜਾਊਗੀ 50,000 ਦੇ ਵਿੱਚੋਂ। ਵੈੜ ਪਸੰਦ ਆਊਗੀ, ਠੀਕ ਆ ਜੀ, ਕੋਈ ਚੰਗਾ ਦੁੱਧ ਚਵਾ ਜੂਗੀ। ਬਾਕੀ ਅੱਗੇ ਜਿਹੋ ਜਿਹਾ ਸਮਾਂ ਆ ਰਿਹਾ, ਕੋਈ 18-20 ਲੀਟਰ ਤੱਕ ਤੁਸੀਂ ਚਵਾਈ ਕਰ ਸਕਦੇ ਜੀ, ਚੰਗੇ ਥਣ ਭਾਂਡੇ ਦੇ ਵਿੱਚ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆਹ ਗਾਂ ਖੜੀ ਆ, ਇਹਦਾ ਸੂਆ ਕਿੰਨਵਾਂ ਹੋਊਗਾ?
ਇਹਦਾ ਵੀਰ ਜੀ ਚੌਥਾ ਸੂਆ।
ਚੌਥਾ ਸੂਆ।
ਹਾਂਜੀ।
ਅੱਜ ਇਹਨੂੰ ਤੁਸੀਂ ਦੱਸਿਆ ਵੀ 16 17 18 ਕੁ ਦਿਨ ਹੋ ਗਏ ਆ, ਮਗਰ ਬੱਚਾ।
ਹਾਂਜੀ ਹਾਂਜੀ। ਮਗਰ
ਤੇ ਇਹ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਦੁੱਧ 16 17 ਲੀਟਰ ਤੇ ਆ ਗਈ, 20 ਕੁ ਤੱਕ ਐਵਰੇਜ ਜਿਹੜੀ ਨਾ ਨਾਰਮਲ ਸੇਵਾ ਤੇ ਦੇਈ ਜਾਂਦੀ।
ਅੱਛਾ ਜੀ, ਠੀਕ ਆ। ਪਿਛਲੇ ਸੂਬੇ ਵੀ ਆਪਾਂ ਚਵਾਈ ਕੀਤੀ ਇਹਨਾਂ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਦੋਸਤੋ, 20 ਕੁ ਲੀਟਰ ਵੀ ਇਹਨਾਂ ਦਾ ਵੀ ਨਾਰਮਲੀ ਇਹਨੇ ਦੁੱਧ ਚਵਾਈ ਜਾਣਾ। ਵੱਡੇ ਕੱਦ ਬੁੱਤ ਵਿੱਚ ਗਾਂ, ਠੀਕ ਆ ਜੀ, ਤੇ ਕ੍ਰੋਸ ਅੰਗ ਦੇ ਵਿੱਚ ਆ ਵੀ HF ਦੇ ਵਿੱਚ ਕੋਈ ਵੀਰ ਕ੍ਰੋਸ ਮੰਨ ਲਏ, ਠੀਕ ਆ। ਮਗਰ ਬੱਚਾ ਮੇਲ ਕਾਫ ਆ। ਬਾਕੀ ਥਣ ਜਿਵੇਂ ਆਪਾਂ ਹਮੇਸ਼ਾ ਗੱਲ ਨੋਟ ਕਰਾ ਦਿੰਦੇ ਆ ਵੀ ਜਿਵੇਂ ਮੱਝਾਂ ਵਾਲਾ ਥਣ ਲੱਗਾ, ਠੀਕ ਆ ਜੀ। ਆਹ ਕਰੋ ਚੈੱਕ, ਦੋਹਰਾ ਥਣ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕ ਬਰਾਬਰ ਆ। ਤੇ ਹੁਣ 1:15 ਦਾ ਜਿਹੜਾ ਸਮਾਂ, ਕੋਈ 1:30 ਵਜੇ ਦਾ ਵੀ ਸਮਾਂ ਵੀਰ ਮੰਨ ਸਕਦੇ ਜੇ, ਠੀਕ ਆ ਜੀ, ਦੁਪਹਿਰ ਦਾ। ਤੇ ਸੁਬਾਹ ਵੀਰ ਚਵਾਈ ਕਿੰਨੇ ਵਜੇ ਕੀਤੀ ਆ?
ਸੁਬਾਹ 6:30 ਕੀਤੀ ਸੀ।
ਠੀਕ ਹੈ ਜੀ। ਲਓ ਦੋਸਤੋ, ਸੁਬਾਹ 6:30 ਵਜੇ ਚਵਾਈ ਦਾ ਸਮਾਂ ਹੈ ਤੇ ਬਾਕੀ ਥਣ ਤੁਹਾਨੂੰ ਗੁੱਲ ਗੱਲ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਅਡਰ ਬਿਲਕੁਲ ਅਡਰ ਤੋਂ ਤੁਸੀਂ ਨਾਰਮਲੀ ਇੱਕ ਜੱਜਮੈਂਟ ਕਰ ਲਓਗੇ, ਠੀਕ ਆ। ਹੁਣ ਕੋਈ 18 17 ਲੀਟਰ ਹੈਗਾ ਨਾ ਜੀ?
ਹਾਂਜੀ ਹਾਂਜੀ।
ਠੀਕ ਆ।
ਤੇ ਕੱਦ ਪੂਰਾ ਵੱਡਾ, ਠੀਕ ਆ ਜੀ। ਕੱਦ ਵਾਲੇ ਪਾਸੇ ਨੋ ਡਾਊਟ ਕੋਈ ਵੀਰ ਇੱਥੇ ਦੂਰੋਂ ਨੇੜਿਓਂ ਆ ਰਿਹਾ ਤੇ ਕੱਦ ਨਹੀਂ ਛੋਟਾ ਗਾ, ਕੱਦ ਵੱਡਾ ਤੇ 20 ਲੀਟਰ ਨੂੰ ਮੱਥਾ ਮਾਰ ਜੂਗੀ, ਠੀਕ ਆ ਜੀ। ਹੋ ਸਕਦਾ ਵੀ ਕੋਈ ਪਲਾਸੀ ਚੋਲੇ ਵੀਰ, ਤੇ ਬਾਕੀ ਅੱਗੇ ਸੇਵਾ ਤੇ ਡਿਪੈਂਡ ਆ, ਠੀਕ ਆ। ਲਿਆਓ ਵੀਰ, ਖੋਲ ਕੇ ਦਿਖਾ ਦਈਏ ਵੀ। ਅੱਛਾ ਵੀਰ ਮਨਪ੍ਰੀਤ, ਬਾਕੀ ਚੋਣ ਚਾਣ ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਚੋਣ ਚਾਣ ਕੋਈ ਨਹੀਂ ਐ, ਵਧੀਆ ਸਾਫ।
ਠੀਕ ਹੈ ਜੀ। ਸੋ ਮਾਰਨਿੰਗ ਜਿਹੜੀ ਦੋਸਤੋ ਚੋਈ ਚਵਾਈ ਆ, ਠੀਕ ਆ ਜੀ। ਬਾਕੀ ਹੁਣ ਪਸ਼ੂ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾ ਰਿਹਾ, ਲੇਵਾ ਹਵਾਨਾ ਅਡਰ ਜਿਵੇਂ ਤੁਸੀਂ ਵੇਖ ਸਕਦੇ ਜੇ ਵੀ ਉਵੇਂ ਉਵੇਂ ਤਿਆਰੀ ਜਿਹੜੀ ਕਰੀ ਜਾ ਰਹੀ, ਠੀਕ ਆ ਜੀ। ਦੁੱਧ ਲੇਵੇ ਦੇ ਵਿੱਚ ਭਰਨਾ ਸ਼ੁਰੂ ਹੋ ਗਿਆ। ਜਿਵੇਂ ਪਸ਼ੂ ਸ਼ਾਮ ਨੂੰ 5 6 6 ਵਜੇ ਦੀ ਚਵਾਈ ਤੇ ਜਾਊਗਾ ਤੇ ਤਕਰੀਬਨ ਉਵੇਂ ਦੱਖ ਜਿਹੜੀ ਦੋਸਤੋ ਹੋਰ ਦਊਗਾ ਲੇਵੇ ਵਾਲੇ ਪਾਸਿਓਂ। ਬਾਕੀ ਚਵਾ ਪਸਮਾ ਦਾ ਨਾਰਮਲੀ ਤੁਸੀਂ ਇੱਕ ਥਣ ਤੋਂ ਜੱਜਮੈਂਟ ਕਰ ਲਿਓ ਵੀ ਜਿੱਡਾ ਮੋਟਾ ਥਣ ਆ ਤੇ ਧਾਰ ਵੀ ਤਕਰੀਬਨ ਓਡੀ ਓਡੀ ਮੋਟੀ ਆ, ਠੀਕ ਆ ਜੀ। ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ। ਸੋਏ ਸੁਬਾਏ ਪਸ਼ੂ ਆ, ਇੱਥੇ ਆਣ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਅੱਛਾ ਵੀਰ ਮਨਪ੍ਰੀਤ, ਕਿੰਨੇ ਦੀ ਹੁੰਦੀ ਹੈ ਯੈਸ ਨੂੰ ਇਹ?
ਇਹਦਾ ਮੁੱਲ ਕਰਦੇ ਜੇ ਆਪਾਂ 65,000।
ਹਾਂਜੀ।
ਇਹਦਾ 60 ਚੋਂ ਮਾਨਤਾਨ ਕਰਾਂਗੇ।
60 ਦੇ ਵਿੱਚੋਂ?
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 65,000 ਡਿਮਾਂਡ ਆ, 60,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਤੇ 20 ਲੀਟਰ ਤੋਂ ਪਲੱਸ ਵੀ ਦੁੱਧ ਤੁਸੀਂ ਚੋ ਸਕਦੇ ਜੇ। ਬਾਕੀ ਹੁਣ ਜਿੰਨਾ ਵੀ ਤੁਹਾਨੂੰ ਦੱਸਿਆ ਉਹਦੀ ਤਸੱਲੀ ਇੱਥੇ ਵਿਜ਼ਿਟ ਕਰਕੇ, ਠੀਕ ਹੈ ਜੀ, ਦੋ ਡੰਗ ਬੇਸ਼ੱਕ ਇੱਕ ਟਾਈਮ ਚੋ ਕੇ ਆਪਣੀ ਕਰ ਲਿਓ। ਤੇ ਇਹ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾਈ ਹੈ ਬਿਲਕੁਲ ਸੱਜਰ ਤਾਜੀ ਸੂਈ ਆ, ਸੋਹਣੀ ਵਹਿੜ ਆ, ਠੀਕ ਹੈ ਜੀ। ਕੋਈ ਚੰਗਾ ਦੁੱਧ ਤੁਸੀਂ ਲੈ ਸਕਦੇ ਜੇ, ਕੋਈ 18 20 ਲੀਟਰ ਤੱਕ ਇਹ ਵੀ ਚਵਾ ਜਾਊਗੀ। ਤੇ ਇੱਕ ਮਨਪ੍ਰੀਤ ਬਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਆਪਣਾ ਜੇ 98727 38882।
ਹਾਂਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਵੀਰ ਮਨਪ੍ਰੀਤ ਓਨਰ ਨੇ, ਠੀਕ ਹੈ ਜੀ, ਇਹਨਾਂ ਦਾ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਿਹਾ ਤੇ ਨੰਬਰ ਲਾ ਕੇ ਤੁਸੀਂ ਐਨੀ ਟਾਈਮ ਇੱਥੇ ਵਿਜ਼ਿਟ ਕਰੋ, ਠੀਕ ਹੈ ਜੀ, ਆ ਕੇ ਆਪਣੇ ਪਸ਼ੂ ਦੀ ਨਰਖ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।